ਗੁਲਾਬ ਸਿੰਘ ਜੋ ਕਿ 2009 ਦੇ ਵਿੱਚ ਜਦੋਂ ਨਿਊਜ਼ੀਲੈਂਡ ਆਏ ਸੀ ਤਾਂ ਉਹਨਾਂ ਨੇ ਨਹੀਂ ਸੀ ਸੋਚਿਆ ਕਿ ਉਹਨਾਂ ਦੀ ਮਿਹਨਤ ਇੰਨੀ ਜ਼ਿਆਦਾ ਰੰਗ ਲਿਆਏਗੀ। ਅੱਜ ਆਪਣੀ ਇਸੇ ਮਿਹਨਤ ਦੇ ਸਦਕਾ ਉਹ ਇੱਕ ਬਹੁਤ ਹੀ ਵੱਡੇ ਮੁਕਾਮ ਤੇ ਪਹੁੰਚ ਚੁੱਕੇ ਨੇ, ਜਿਸ ਦੇ ਨਾਲ ਸਾਡੇ ਸਾਰੇ ਹੀ ਭਾਈਚਾਰੇ ਦਾ ਮਾਣ ਉੱਚਾ ਹੋਇਆ ਹੈ। ਗੁਲਾਬ ਸਿੰਘ ਇਸ ਵੇਲੇ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਤੈਨਾਤ ਨੇ, ਪਰ ਉਹਨਾਂ ਦੀ ਕਾਬਲੀਅਤ ਦੀ ਗੱਲ ਕਰੀਏ ਤਾਂ ਆਪਣੇ ਤੇਜ਼ ਦੌੜਨ ਦੇ ਹੁਨਰ ਕਰਕੇ ਬਹੁਤ ਸਾਰੇ ਇਵੈਂਟਸ ਦੇ ਵਿੱਚ ਹਿੱਸਾ ਲਿਆ, ਜਿਹਦੇ ਵਿੱਚ ਉਹਨਾਂ ਨੇ ਨਿਊਜ਼ੀਲੈਂਡ ਪੁਲਿਸ ਦੀ ਨੁਮਾਇੰਦਗੀ ਕੀਤੀ। ਹੁਣ ਵੀ ਆਸਟ੍ਰੇਲੀਆ ਪੁਲਿਸ ਵੱਲੋਂ ਕਰਵਾਈਆਂ ਗਈਆਂ 60 ਮੀਟਰ, 100 ਮੀਟਰ ਅਤੇ 400 ਮੀਟਰ ਦੌੜ ਦੇ ਵਿੱਚ ਸਿਲਵਰ ਤੇ ਸਵੀਡਿਸ਼ ਰਿਲੇ ਦੇ ਵਿੱਚ ਸਿਲਵਰ ਮੈਡਲ ਜਿੱਤਿਆ ਅਤੇ ਹੁਣ ਤਾਜ਼ਾ ਆਸਟ੍ਰੇਲੀਆ ਪੁਲਿਸ ਵੱਲੋਂ ਕਰਵਾਈਆਂ ਖੇਡਾਂ ਦੇ ਵਿੱਚ ਉਹਨਾਂ ਨੇ ਗੋਲਡ ਤੇ ਸਿਲਵਰ ਮੈਡਲ ਜਿੱਤਿਆ। ਇਸ ਦੇ ਨਾਲ ਹੀ ਉਹਨਾਂ ਨੇ ਤਿੰਨ ਗੋਲਡ ਮੈਡਲ ਜਿੱਤੇ ਨੇ ਤੇ ਪ੍ਰਸਿੱਧੀ ਹਾਸਲ ਕੀਤੀ ਹੈ। ਇਸ ਦੇ ਨਾਲ ਹੀ ਉਹ ਬੱਚਿਆਂ ਨੂੰ ਵਧੀਆ ਰਨਰ ਬਣਨ ਦੀ ਟ੍ਰੇਨਿੰਗ ਵੀ ਦਿੰਦੇ ਨੇ। ਗੁਲਾਬ ਸਿੰਘ, ਸਾਨੂੰ ਮਾਣ ਹੈ ਤੁਹਾਡੇ ਤੇ।